ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ ਜੀ? ਅੱਜ ਪਹੁੰਚੇ ਆ ਪਹੁੰਚੇ ਆ ਜੀ ਪਿੰਡ ਜਖੇਪਲ, ਢਾਲੀਵਾਲ ਬਾਸ ਹੈ ਜੀ ਇਹ ਪਿੰਡ। ਇੱਧਰ ਦੀ ਮੈਂ ਤਾਂ ਇੱਧਰ ਦੀ ਆਇਆ ਸੀਗਾ ਜੀ, ਲੌਂਗੋਵਾਲ ਕੰਨੀ ਦੀ। ਤਾਂ ਬਾਕੀ ਬਾਈ ਤੋਂ ਸਾਰਾ ਆਪਾਂ ਐਡਰੈਸ ਪੁੱਛ ਕੇ ਸਾਰੀ ਕੱਲੀ ਕੱਲੀ ਗੱਲ ਵੀ ਕਰਵਾਵਾਂਗੇ। ਤਾਂ ਬਾਕੀ ਅੱਜ ਉਹ ਉਹ ਬੰਦੇ ਦੇ ਘਰੇ ਪਹੁੰਚਿਆ, ਇੱਕ ਤਾਂ ਜਿਹੜਾ ਇੱਕ ਇਮਾਨਦਾਰੀ ਦੀ ਵੀ ਮਿਸਾਲ ਹੈ, ਠੀਕ ਹੈ ਜੀ, ਕਿਉਂਕਿ ਅੰਮ੍ਰਿਤਧਾਰੀ ਬੰਦਾ, ਫੱਕਰ ਬੰਦਾ, ਠੀਕ ਹੈ। ਤੇ ਬਾਕੀ ਤੁਹਾਨੂੰ ਹੌਲੀ ਹੌਲੀ ਸਾਰੀ ਗੱਲਬਾਤ ਵੀ ਕਰਾਵਾਂਗੇ। ਜਿਹੜੇ ਇਹਦੇ ਕੋਲੇ ਪਸ਼ੂ ਹੈ, ਜਿਵੇਂ ਜਾਣੀ ਕਿ ਤਿੰਨ ਚਾਰ ਵੱਡੇ ਹੁੰਦੇ ਆ ਤੇ ਤਿੰਨ ਚਾਰ ਜਿਹੜੇ ਮਗਰ ਤਿਆਰ ਹੋ ਜਾਂਦੇ ਆ। ਉਹ ਬਾਈ ਕਹਿੰਦਾ ਵੀ ਬਾਈ ਜੀ, ਕਿਉਂਕਿ ਫੋਨ ਤੇ ਗੱਲਬਾਤ ਹੁੰਦੀ ਆ, ਮੱਝਾਂ ਵੀ ਚੰਗੀਆਂ ਸੋਹਣੇ ਦੁੱਧ ਵਾਲੀਆਂ, ਤਾਂ ਉਵੇਂ ਜੇ ਕਰੀ ਵੀ ਝੋਟੀਆਂ, ਠੀਕ ਹੈ, ਨਾਲ ਇੱਕ ਬੂਰੀ ਝੋਟੀ, ਇੱਕ ਕੋਹੀਨੂਰ ਦੀ ਝੋਟੀ ਹੈ। ਤਾਂ ਬਾਕੀ ਬਾਈ ਤੋਂ ਵੱਧ ਆਪਾਂ ਜਾਣਕਾਰੀ ਵੀ ਲੈਂਦੇ ਹਾਂ, ਤਾਂ ਨਾਲੇ ਗੱਲਬਾਤ ਤੁਹਾਨੂੰ ਦੱਸਾਂਗੇ ਵੀ ਬਾਈ ਜਿਹੜੀਆਂ ਵੀ ਇੰਨੇ ਸੋਹਣੀਆਂ ਚੀਜ਼ਾਂ ਪਾਲ ਕੇ ਤੇ ਵੀ ਜਦੋਂ ਬੰਦਾ ਵੇਚਦਾ ਤੇ ਕਿਵੇਂ ਵੇਚਦਾ ਹਨਾ, ਤਾਂ ਉਹ ਵੀ ਸਾਰੀ ਗੱਲਬਾਤ ਕਰਾਵਾਂਗੇ। ਤੇ ਬਹੁਤ ਜ਼ਿਆਦਾ ਸੋਹਣੇ ਪਸ਼ੂ ਹੈ ਤੇ ਬੜੇ ਪਿਆਰ ਦੇ ਨਾਲ ਤਿਆਰ ਕੀਤੇ ਹੋਏ, ਨਾਲੇ ਘਰ ਦੀਆਂ ਹੀ, ਐਂ ਵੀ ਨਹੀਂ ਵੀ ਜਾਂ ਬਾਹਰੋਂ ਲਿਆ ਕੇ ਤਿਆਰ ਕੀਤੀਆਂ, ਘਰ ਦੀਆਂ ਤਿਆਰ ਕੀਤੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਸਭ ਠੀਕ ਆ ਬਾਈ?
ਹਾਂ ਠੀਕ ਹੈ, ਕਿਰਪਾ ਬਾਈ ਤੁਹਾਡੀ, ਕਿਰਪਾ ਮਾਲਕ ਦੀ ਸੱਚੇ ਪਾਤਸ਼ਾਹ।
ਤੇ ਅੱਜ ਆਪਾਂ ਜਿਹੜੇ ਇਹ ਚਾਰ ਜਾਨਵਰ ਦਿਖਾਉਣੇ ਆ ਨਾ, ਇੱਕ ਬੂਰੀ ਝੋਟੀ ਹੋ ਗਈ ਆਪਣੀ, ਤਾਂ ਦੂਜੀ ਇਹ ਤੁਸੀਂ ਦੱਸਿਆ ਕੋਹੀਨੂਰ ਵਾਲੀ ਹੈ ਨਾ, ਤੇ ਬਾਕੀ ਇਹ ਝੋਟੀ ਵੀ ਬਹੁਤ ਸੋਹਣੀ ਆ ਬਾਈ, ਇਹਦੇ ਬਾਰੇ ਵੀ ਗੱਲ ਕਰੀਏ।
ਹਾਂ ਬਾਈ, ਹਾਂ ਬਾਈ, ਹਾਂ। ਇਹ ਕੋਹੀਨੂਰ ਦੀ ਆ ਬਾਈ। ਹਾਂ
ਤੇ ਦੋ ਆਪਣੇ ਕੋਲੇ ਕੱਟੇ ਆ ਹਨਾ?
ਕੱਟੇ ਨੇ ਬਾਈ, ਕੱਟੇ ਨੇ।
ਠੀਕ ਆ ਜੀ।
ਹਾਂ
ਤੇ ਜੇ ਆਪਾਂ ਸ਼ੁਰੂ ਤੋਂ ਪਹਿਲਾਂ ਬੂਰੀ ਤੋਂ ਕਰਦੇ ਹਾਂ ਆਪਾਂ, ਚਲੋ ਇਹਦੀ ਤਾਂ ਹਿਸਟਰੀ ਤੂੰ ਦੱਸੀ, ਇਹਦੀ ਤਾਂ ਮਾਂ ਵੀ ਆਪਣੇ ਕੋਲੇ ਆ ਦੂਜਿਆਂ ਦਾ ਨਾ, ਤਾਂ ਇਹਦੀ ਮਾਂ ਤੁਸੀਂ ਬੂਰੀ ਵੱਡੀ ਮੱਝ ਤੁਸੀਂ ਦੱਸਿਆ ਵੀ ਵੇਚਤੀ ਸੀ ਹਨਾ ਬਾਈ।
ਹਾਂ ਹਾਂ, ਵੇਚਤੀ ਸੀ।
ਇਹ ਕਿੰਨੇ ਟਾਈਮ ਦੀ ਹੈ ਸਹੀ?
ਇਹ ਬਾਈ ਢਾਈ ਸਾਲ ਦੀ ਹੋ।
ਅੱਛਾ, ਇਹ ਪੂਰੀ ਢਾਈ ਸਾਲ ਦੀ ਹੋ ਗਈ।
ਹਾਂ।
ਤੇ ਹੁਣ ਇਹ ਗੱਭਣ ਕਰਾਈ ਆ?
ਹਾਂ, ਇਹ ਪੰਦਰਾਂ ਦਿਨਾਂ ਦੀ ਗੱਭ ਹੋ ਗਈ ਬਾਈ।
ਅੱਛਾ, ਪੰਦਰਾਂ ਦਿਨਾਂ ਦੀ ਗੱਭ ਹੋ ਗਈ। ਤੇ ਗੱਭ ਕਿਵੇਂ, ਟੀਕਾ ਭਰਾਇਆ ਜਾਂ ਝੋਟੇ ਤੋਂ?
ਹਾਂ, ਇਹ ਝੋਟੇ ਤੋਂ ਕਰਾਈ ਆ ਬਾਈ, ਵਧੀਆ ਬੱਚਾ ਝੋਟਾ ਉਹ ਆਪਣੇ ਰੱਖਿਆ ਹੋਇਆ ਇੱਥੇ ਪਿੰਡ 'ਚ।
ਅੱਛਾ, ਇੱਥੇ ਆਪਣੇ ਕੋਲ ਹੀ ਹੈ, ਇੱਥੇ ਮੁੰਡੇ ਦਾ ਕਿਹਦਾ ਪਿੰਡ 'ਚ ਰੱਖਿਆ ਵਾ, ਠੀਕ ਹੈ ਜੀ।
ਹਾਂ, ਮੁੰਡੇ ਦਾ ਰੱਖਿਆ ਹੋਇਆ।
ਉਹਨਾਂ ਤੋਂ ਗੱਭਣ ਕਰਾ ਕੇ ਲਿਆਂਦੀ ਹੈ, ਯਾਨੀ ਕਿ ਤਸੱਲੀ ਜੀ ਹੋ ਜਾਂਦੀ ਹੈ, ਚੱਲ ਵਧੀਆ ਟਾਈਮ ਤੇ ਉਹਨੇ।
ਹਾਂ, ਉਹਨਾਂ ਤੋਂ ਗੱਭਣ ਕਰਾ ਕੇ ਲਿਆਂਦੀ। ਹਾਂ ਹਾਂ ਹਾਂ, ਕੋਹੀ ਕੋਹੀਨੂਰ ਦਾ ਬੱਚਾ ਉਹ ਵੀ, ਜਿਹੜੇ ਤੋਂ ਗੱਭਣ ਕਰਾ ਕੇ ਲਿਆਂਦੀ ਆ ਬਾਈ ਇਹ।
ਅੱਛਾ, ਜਿਹੜੇ ਤੋਂ ਜਾਣੀ ਕਿ ਗੱਭਣ ਕਰਾਈ ਆ ਉਹ ਵੀ ਕੋਹੇਨੂਰ ਦਾ ਬੱਚਾ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ
ਇੱਧਰ ਨੂੰ ਹੱਕਿਓ ਜੀ ਮਾੜੀ ਜੀ। ਲਓ ਵੀ ਮਿੱਤਰੋ ਦੇਖੋ, ਤੇ ਬੂਰੀ ਝੋਟੀ ਵੀ, ਬੂਰੀ ਝੋਟੀ ਦੇ ਜਿਹੜੇ ਚਾਹਵਾਨ ਹੈ ਤਾਂ ਉਹ ਵੀ ਦੇਖ ਸਕਦੇ, ਬਹੁਤ ਸੁਨੱਖੀ ਕੱਟੀ ਆ ਤੇ ਤੁਸੀਂ ਫਰੇਮ ਦੇ ਵਿੱਚ ਦੇਖ ਸਕਦੇ ਆ ਲੱਗੀ ਵੀ। ਤੇ ਕੋਸ਼ਿਸ਼ ਤੁਹਾਨੂੰ ਪਤਾ ਮੈਂ ਵੀ ਕਰਦਾ ਹੁੰਦਾ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂ। ਤਾਂ ਬਹੁਤ ਜ਼ਿਆਦਾ ਤਣੋਂ ਮਣੋਂ ਪਾਲੀਆਂ ਹੋਈਆਂ ਝੋਟੀਆਂ ਇਹ, ਜਿਵੇਂ ਆਪਾਂ ਕਹਿੰਦੇ ਚੰਗਾ ਦੁੱਧ ਛੱਡ ਕੇ ਚੰਗੀ ਖੁਰਾਕ ਪਾ ਕੇ ਉਹ ਝੋਟੀਆਂ ਬਾਈ ਪਾਲੀਆਂ ਹੋਈਆਂ ਹਨਾ। ਤਾਂ ਹੈਟਰੀ ਬਾਈ ਨੇ ਵੀ ਹੁਣ ਕੋਈ ਗੱਲਾਂ ਬਾਤਾਂ ਕੀਤੀਆਂ, ਬਾਈ ਨੇ ਦੱਸਿਆ ਵੀ ਬਾਈ ਕੁੜੀਆਂ ਵਿਆਹੀਆਂ ਹੋਈਆਂ ਤੇ ਬਾਈ ਦਾ ਮੁੰਡਾ ਬਾਰਾਂ ਕੁ ਸਾਲ ਦਾ ਆਹ ਆਪਣਾ ਸੌਰੀ ਬਾਰ੍ਹਵੀਂ ਬਾਰ੍ਹਵੀਂ ਚ ਪੜ੍ਹਦਾ, ਛੋਟੇ ਜਿਹਾ ਮੁੰਡਾ ਅਠਾਰਾਂ ਉੱਨੀ ਸਾਲ ਦਾ, ਪਲੱਸ ਟੂ ਚ ਪੜ੍ਹਦਾ। ਤੇ ਬਾਈ ਦੀ ਜਿਹੜੀ ਘਰ ਵਾਲੀ ਚਾਰ ਸਾਲ ਪਹਿਲਾਂ ਗੁਜ਼ਰ ਗਈ ਸੀ ਤੇ ਬਾਈ ਇਕੱਲੇ ਹੀ ਹੁਣ ਹੁੰਦਾ, ਕਿਉਂਕਿ ਬੱਚੇ ਪੜ੍ਹਨ ਜਾ ਵੜਾਂਦਾ ਹਨਾ, ਤੇ ਉਹਨੂੰ ਪਤਾ ਹੀ ਆ ਬੱਚਿਆਂ ਦਾ ਤਾਂ ਪੜ੍ਹਾਈ ਦਾ ਟਾਈਮ, ਤੇ ਫਿਰ ਇਕੱਲੇ ਹੀ ਆ। ਤੇ ਤੁਸੀਂ ਦੇਖ ਸਕਦੇ ਆ, ਤੇ ਫਿਰ ਸਾਰਾ ਨਾਲ ਕੰਮ ਧੰਦਾ ਹੋਈ ਜਾਂਦਾ, ਇੰਨੇ ਕੁ ਪਸ਼ੂਆਂ ਦਾ ਵੀ ਸ਼ੌਕੀਨ। ਅੰਦਰ ਵੀ ਮੱਝ ਇਹਦੀ ਮਾਂ ਸੂਈ ਵੀ ਦਿਖਾਵਾਂਗੇ। ਤਾਂ ਬਾਈ ਇਹ ਝੋਟੀ ਤਾਂ ਕੋਹੀਨੂਰ ਦੀ ਤੁਸੀਂ ਦੱਸਿਆ ਵੀ ਪਿਓ ਦਾ ਕੋਹੀਨੂਰ ਹੈ ਨਾ, ਤੇ ਇਹਦੀ ਮਾਂ ਤਾਂ ਘਰੇ ਆਪਣੇ ਕੋਲੇ?
ਹਾਂ ਬਾਈ, ਹਾਂ। ਇਹਦੀ ਮਾਂ ਘਰੇ ਆ ਬਾਈ ਆਪਣੇ ਕੋਲੇ।
ਠੀਕ ਹੈ। ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ ਉਹਨੂੰ ਅੱਜ?
ਹਾਂ, ਉਹ ਪਰਸੋਂ ਸੂਈ ਆ ਬਾਈ, ਪਰਸੋਂ ਸੂਈ।
ਪਰਸੋਂ ਸੂਈ ਹੈ। ਤੇ ਕਿੰਨਾ ਦੁੱਧ ਦਿੰਦੀ ਸੀ ਉਹ?
ਉਹ ਬਾਈ ਇੱਕੀ ਲੀਟਰ ਦੁੱਧ ਦਿੰਦੀ।
ਇੱਕੀ ਲੀਟਰ ਦੁੱਧ ਦੇ ਦਿੰਦੀ ਹੈ ਬਾਈ।
ਹਾਂ ਹਾਂ ਹਾਂ, ਮੱਝ ਵਧੀਆ ਬਾਈ, ਵਧੀਆ।
ਤਾਂ ਮੱਝ ਵੀ ਸੋਹਣੀ ਹੈ ਖੈਰ ਹਨਾ। ਹਾਂਜੀ।
ਹਾਂ, ਦੇਖ ਲੈ ਸਭ।
ਤੇ ਬਾਕੀ ਬਾਈ ਝੋਟੀ ਵੀ ਬਹੁਤ ਜ਼ਿਆਦਾ ਸੋਹਣੀ ਹੈ। ਤੇ ਝੋਟੀ ਨੂੰ ਇਹਨੂੰ ਗੱਭਣ ਕਰਾਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਮਹੀਨਾ ਹੋ ਗਿਆ ਬਾਈ, ਇਹਨੂੰ ਮਹੀਨਾ ਹੋ
ਇਹਨੂੰ ਮਹੀਨਾ ਹੋ ਗਿਆ।
ਤਾਂ ਇੱਕ ਮਿੱਤਰੋ ਹੋਰ ਵੀ ਆ ਵੀ ਜਿਵੇਂ ਆਪਾਂ ਕਹਿੰਦੇ ਨੇ ਵੈਸੇ ਟਾਈਮ ਨਹੀਂ, ਜਿਵੇਂ ਹੁਣ ਉਹ ਪਿੰਡੋਂ ਸਾਂਭ ਤੋਂ ਲਵਾਈ ਆ, ਇਹ ਟੀਕਾ ਭਰਾਇਆ ਤੇ ਇਹਦੇ ਟੀਕਾ ਕਿਹੜਾ ਭਰਾਇਆ?
ਹਾਂ, ਇਹਦੇ ਟੀਕਾ ਭਰਾਇਆ ਬਾਈ, ਸਾਹਮਣੇ ਪਿਆ ਉੱਥੇ, ਮੈਨੂੰ ਐ ਨਾਂ ਨਹੀਂ ਯਾਦ ਹੈਗਾ।
ਅੱਛਾ, ਸਾਂਭ ਕੇ ਰੱਖਦਾ ਜਾਣੀ ਕਿ ਵੀ ਆਓ ਤੁਹਾਨੂੰ ਨਾਂ ਨਹੀਂ ਲੈਣਾ ਆਉਂਦਾ।
ਹਾਂ ਹਾਂ ਹਾਂ, ਮੈਂ ਤੁਹਾਨੂੰ ਐਵੇਂ ਕਹਿੰਦਾ, ਮੈਂ ਅਨਪੜ੍ਹ ਬੰਦਾ ਬਾਈ ਥੋੜਾ।
ਠੀਕ ਹੈ, ਠੀਕ ਹੈ, ਨਹੀਂ ਕੋਈ ਗੱਲ ਨਹੀਂ ਬਾਈ। ਤਾਂ ਝੋਟੀ ਵੀ ਤੁਸੀਂ ਦੇਖ ਸਕਦੇ ਆ ਮਿੱਤਰੋ। ਲੈ ਬਾਈ ਝੋਟੀ ਦਾ ਆਪਾਂ ਗੇੜਾ ਦਵਾਈਏ ਮਾੜਾ ਜਿਹਾ।
ਹਾਂ, ਦਵਾ ਦਿੰਦਾ।
ਤਾਂ ਤੁਹਾਨੂੰ ਬੂਰੀ ਦਾ ਵੀ ਬਾਅਦ ਦੇ ਵਿੱਚ ਮਾੜੀ ਜਿਹੀ ਡਰਦੀ, ਮੈਂ ਕਿਹਾ ਚੱਲ ਕੇ ਰਾਂ ਇਹ ਤੁਹਾਨੂੰ ਦਿਖਾ ਦਈਏ। ਤਾਂ ਬੜੀਆਂ ਜਿਵੇਂ ਹੁਣ ਬਾਈ ਅੰਮ੍ਰਿਤਧਾਰੀ ਆ, ਪੱਗ ਬੰਨ੍ਹ ਕੇ ਰੱਖਦਾ, ਬੇਟੇ ਦੀ ਵੀ ਪੱਗ ਬੰਨੀ ਵੀ ਆ, ਪਰ ਮੈਂ ਇੱਥੋਂ ਡਰਾਂਗਾ ਨਹੀਂ ਬਾਈ। ਇਹ ਗੱਲ ਬਹੁਤ ਤਕੜੀ ਆ, ਇਹਦੇ ਝੋਟੀ ਤਾਂ ਉਹੀ ਖੜੀ ਹੁੰਦੀ ਆ। ਤੇ ਇਹਦੇ ਜੇ ਥਣ ਤੁਹਾਨੂੰ ਦਿਖਾਈਏ ਤੁਹਾਨੂੰ ਆਰਡਰ ਜਦੋਂ ਬਣੂਗਾ ਹੈ ਤਾਂ ਕਮਾਲ ਹੀ ਆ ਬਾਈ, ਕਹਿਣ ਨੂੰ ਕੋਈ ਮਰਜ਼ੀ ਹੈ। ਜਿਵੇਂ ਆ ਤੁਸੀਂ ਆਰਡਰ ਦੀ ਸ਼ੇਪ ਤੁਸੀਂ ਦੇਖ ਸਕਦੇ ਆ, ਜਿੱਦੇ ਆਰਡਰ ਤਿਆਰ ਹੋ ਗਿਆ ਤਾਂ ਗੱਭਣ ਇਹ, ਕਿਉਂਕਿ ਜਿਹੜੀਆਂ ਹਰਕਤਾਂ ਹੁੰਦੀਆਂ ਉਹ ਪਤਾ ਲੱਗ ਹੀ ਜਾਂਦਾ ਮਾਲਕ ਨੂੰ ਵੀ ਬਾਈ ਗੱਭਣ ਹੈ, ਕਿਉਂਕਿ ਟਾਈਮ ਤੇ ਬੰਦਾ ਭਰਾਉਂਦਾ। ਤਾਂ ਤੁਸੀਂ ਜਿਹੜੀ ਚੀਜ਼ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਤੁਸੀਂ ਇਧਰੋਂ ਮੁੜਦੀ ਦੀ ਤੁਹਾਨੂੰ ਪਤਾ ਲੱਗੂ। ਮੋੜ ਲਓ ਜੀ।
ਆ ਜਾਓ।
ਤਾਂ ਹੁਣ ਤੁਹਾਨੂੰ ਇਧਰੋਂ ਪਤਾ ਲੱਗੂ, ਕਿਉਂਕਿ ਉਧਰੋਂ ਥੋੜ੍ਹਾ ਜਿਹਾ ਕਈ ਵਾਰੀ ਸੂਰਜ ਵੱਜਦਾ। ਹਾਂ, ਥਣ ਤੁਹਾਨੂੰ ਬੜੇ ਸੋਹਣੇ ਤੇ ਮਗਰੋਂ ਜਿਹੜਾ ਆਰਡਰ ਆ, ਜਾਣੀ ਕਿ ਵੀ ਹੁਣ ਤੋਂ ਦੱਸਦੀ ਇਹ ਵੀ ਜਦੋਂ ਮੈਂ ਵੱਡੀ ਹੋ ਗਿਆ, ਆਰਡਰ ਪੂਰਾ ਦੁੱਧ ਵਾਲਾ ਭਰ ਲਿਆ, ਤਾਂ ਵੀ ਉਦੋਂ ਐਂ ਦੇਖੋ ਵੀ ਕਿੱਥੋਂ ਤੱਕ ਲਾ ਦੂਗੀ ਇਹ। ਜਾਣੀ ਕਿ ਜਿਹੜੀ ਇਹਦੀ ਬਨਾਵਟ ਹੀ ਇੰਨੀ ਕੁ ਸੋਹਣੀ ਹੈ, ਜਾ ਕੇ ਮੂਹਰ ਤੱਕ ਜਿਹਨੂੰ ਕਹਿੰਦੇ ਨੇ, ਬਹੁਤ ਸੋਹਣਾ ਆਰਡਰ ਕੱਢਣਾ ਇਹਨੇ ਝੋਟੀ ਨੇ।
ਤੁੰਨ ਬਾਈ ਆ ਦੇਖ, ਜਿਵੇਂ ਆਪਣੀ ਗਊਆਂ ਦੇ ਹੁੰਦੀ ਹੈ, ਅਮਰੀਕਨ ਗਾਈਆਂ ਦੇ।
ਹਾਂ ਬਾਈ, ਆਹ ਮੂਹਰੇ ਤੱਕ ਚੱਡੀ ਬਣੂ ਬਾਈ, ਜਿਹੜਾ ਲੂਜ ਹੋਇਆ ਵਾ ਨਾ ਮੂਹਰੇ, ਤਾਂ ਜਿਹਨੂੰ ਆਪਾਂ ਕਹਿੰਦੇ ਨੇ ਸਾਰਾ ਚੱਡੇ ਦੀ ਹਾਂ ਨਿਸ਼ਾਨੀਆਂ ਬਾਈ।
ਹਾਂ ਹਾਂ, ਸਾਰਾ ਦੇਖੀ ਲੈ ਲੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਬਹੁਤ ਸੀਲ ਆ ਜੀ।
ਹੈਂ, ਇਹ ਤਾਂ ਗੱਲ ਕਰ ਕਰੀਏ ਬਾਈ ਹੁਣ ਕੀ।
ਇਹ ਕਿੰਨੇ ਟਾਈਮ ਦੀ ਹੋ ਗਈ ਸੀ ਹੁਣ?
ਇਹ ਢਾਈ ਢਾਈ ਸਾਲ ਦੀ ਹੋ ਗਈ ਬਾਈ।
ਇਹ ਢਾਈ ਢਾਈ ਸਾਲ ਦੀਆਂ ਹੋ ਗਈਆਂ ਇਕੱਠੀਆਂ ਹਨਾ।
ਹਾਂ, ਢਾਈ ਸਾਲ, ਹਾਂ ਹਾਂ, ਦੋਵੇਂ
ਤੇ ਆਰਡਰ ਇਹਦਾ ਵੀ ਬਹੁਤ ਸੋਹਣਾ, ਮਾੜਾ ਜਿਹਾ ਖੜੇ ਹੋ ਮੂਹਰੇ, ਇਹਦਾ ਵੀ ਦਿਖਾ ਦਈਏ ਆਪਾਂ।
ਬਸ ਚੱਲ ਨਾ ਪੁੱਤ
ਚੱਲ ਸੱਟ ਨਾ ਖਾ ਲਿਓ, ਬਸ ਡਰਦੀ ਅੰਦਰ ਅੰਦਰ ਜਮੇ ਨਹੀਂ ਡਰੀ ਹਨਾ।
ਅੰਦਰ।
ਨਹੀਂ ਚਲੋ ਕੋਈ ਨਾ ਦੇਖਿਆ। ਤੇ ਬਾਈ ਇਹ ਵੀ ਬਹੁਤ ਜ਼ਿਆਦਾ ਸੁਨੱਖੀ ਝੋਟੀ ਆ ਬਾਈ, ਪੂਰੀ ਸਿਰੇ ਦੀ top ਦੀ। ਤੇ ਇਹ ਤਾਂ ਤੁਹਾਨੂੰ ਪਤਾ ਕੋਹੇਨੂਰ ਵਾਲੇ ਦਾ ਤਾਂ ਕੋਈ ਅੰਤ ਹੀ ਨਹੀਂ ਬਾਈ, ਇਹ ਤਾਂ ਜਮੀ ਐਂਡ ਹੈ। ਹਕੀਕਤ ਦੇ ਵਿੱਚ ਜਦੋਂ ਤੁਸੀਂ ਆ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂ। ਬਾਈ ਇੱਕ ਵਾਰੀ ਤੁਸੀਂ ਨੰਬਰ ਬੋਲਿਓ ਤੁਹਾਡਾ।
ਨੜਿਨਵੇਂ ਇੱਕ ਸੌ ਛਿਆਲੀ
ਨੜਿਨਵੇਂ ਇੱਕ ਸੌ ਛਿਆਲੀ
ਪਚਾਸੀ ਨੌ ਸੌ ਤਰਤਾਲੀ।
ਪਚਾਸੀ ਨੌ ਸੌ ਤਰਤਾਲੀ। ਤੇ ਫੋਨ ਬਾਈ ਨੂੰ ਉਹੀ ਲਾਇਓ ਬਾਈ, ਤੁਹਾਨੂੰ ਪਤਾ, ਤੁਹਾਨੂੰ ਮੈਂ ਦੱਸਿਆ ਇਕੱਲਾ ਕੰਮ ਧੰਦਾ ਹੁੰਦਾ, ਤਾਂ ਜਿਹੜੇ ਭਰਾ ਨੂੰ ਪਤਾ ਹੁੰਦਾ ਨਾ ਵੀ ਆਪਾਂ ਜੀ ਯਾਰ ਲੈ ਕੇ ਆਉਣੀ ਆ, ਤਾਂ ਉਹੀ ਬੰਦਾ ਮਤਲਬ ਫੋਨ ਲਾਇਓ ਬਾਈ ਨੂੰ, ਤਾਂ ਕਿਉਂਕਿ ਤੁਹਾਨੂੰ ਪਤਾ ਹੀ ਹੈ। ਤੇ ਬਾਈ ਉਹ ਵੈਸੇ ਵੀ ਸੰਗਾਊਗਾ ਬਾਈ, ਕਹਿੰਦਾ ਨੰਬਰ ਆਪਦੇ ਦੇ ਦੇ। ਮੈਂ ਕਿਹਾ ਨਹੀਂ ਬਾਈ ਹਨਾ, ਤੁਸੀਂ ਮੈਂ ਕਿਹਾ ਆਪਦਾ ਕੁਛ ਨਹੀਂ ਹੁੰਦਾ। ਐਂ ਫਿਰ ਜੱਗ ਹੁਣ ਵਧੀਆ ਬਰੀਡਿੰਗ ਕਰਦੇ ਆ, ਕੱਲ੍ਹ ਨੂੰ ਹਨਾ ਚੱਲ ਹੋਰ ਪਸ਼ੂ ਪਾਲਣਗੇ, ਫਿਰ ਆਈਂ ਇਹਨਾਂ ਦੀ ਜਾਗ ਖੁੱਲ੍ਹ ਜਾਣੀ ਆ, ਫਿਰ ਸੰਗ ਕੇ ਕਿੰਨਾ ਕੁ ਟਾਈਮ ਕਰਾਂਗੇ। ਤੇ ਇਹ ਕਿਹੜੀ ਝੋਟੀ ਦਾ ਕੱਟਾ ਗਾ? ਇਹ ਕਿੰਨੇ ਟਾਈਮ ਦਾ ਹੋ ਗਿਆ ਕੱਟਾ?
ਇਹ ਬਾਈ ਡੂਢ ਸਾਲ ਦਾ ਹੋ ਗਿਆ।
ਕੱਦ ਕੁੱਦ ਬਹੁਤ ਸੋਹਣਾ ਬਾਈ ਹਨਾ।
ਹੈਂ,
ਬਾਕੀ ਬਾਈ ਦੀ ਸਮਾਈ ਵੀ ਕਮੈਂਟ ਕਰਕੇ ਤੁਸੀਂ ਦੱਸਿਓ ਵੀ ਸਮਾਈ 'ਚ ਕੋਈ ਫਰਕ ਤਾਂ ਨਹੀਂ ਲੱਗਿਆ। ਤੂੰ ਦੇਖੋ ਵੀ ਸਾਰੇ ਜਾਨਵਰ ਹੈ ਵੀ ਪੂਰੇ ਗੋਲ ਮਟੋਲ ਹੈ। ਆਹ ਡੇਢ ਸਾਲ ਦਾ ਹੋ ਗਿਆ।
ਹਾਂ, ਡੇਢ ਸਾਲ ਦਾ ਹੋ ਗਿਆ ਬਾਈ ਇਹ।
ਤਾਂ ਇਹਦੀ ਮਾਂ?
ਇਹਦੀ ਮਾਂ ਉਹੀ ਹੈ, ਉਸੇ ਦੀ ਨੇ ਇਹ ਦੋਵੇਂ ਬੱਚੇ ਆ ਵੀ ਉਸੇ ਦੀ ਹੈ, ਇਹ ਵੀ ਹੈ।
ਅੱਛਾ ਅੱਛਾ, ਉਸੇ ਦੀ ਹੈ। ਠੀਕ ਆ, ਹੁਣ ਉਹ ਉਦੋਂ ਹੁਣ ਸੂਪੀ ਫਿਰ ਹੁਣ ਕੱਟੀ ਦਿੱਤੀ ਐ ਫਿਰ।
ਹਾਂ ਹਾਂ, ਹੁਣ ਫੇਰ ਕੱਟੀ ਦਿੱਤੀ ਆ, ਵਿਚਾਰ ਦੀ ਕੱਟਾ ਦੇ ਗਈ, ਇੱਕ ਕੱਟਾ ਦਿੱਤਾ ਉਹਨੇ।
ਠੀਕ ਹੈ, ਚਲੋ ਓਕੇ, ਫਿਰ ਕੱਟ ਕੇ ਦਿੰਦੀ ਹੈ ਜਿਆਦਾ।
ਹਾਂ, ਕੱਟੀ ਨਹੀਂ।
ਚਲੋ ਬਹੁਤ ਸੋਹਣੀ ਗੱਲ ਹੈ।
ਹਾਂ,
ਤੇ ਇਹ ਵੀ ਕੱਟਾ ਬਹੁਤ ਜ਼ਿਆਦਾ ਸੁਨੱਖਾ ਤੇ ਬਹੁਤ ਸੋਹਣਾ, ਕੱਦ ਕਾਠ ਬਹੁਤ ਹੈ। ਤੇ ਉਹ
ਆ ਵੀ ਕੱਟਾ ਉਹਦੀ ਝੋਟੀ ਦੀ ਹੈ।
ਅੱਛਾ, ਉਹਦੀ ਝੋਟੀ ਦੀ ਹੈ ਕੱਟਾ।
ਉਹਦੀ ਝੋਟੀ ਦਾ ਅਠਾਰਾਂ ਲੀਟਰ ਦੁੱਧ ਦੇ ਬਾਈ ਪਹਿਲੇ ਸੂਏ ਝੋਟੀ ਨੇ ਦੇ ਦਿੱਤੇ ਤੇ ਦੋ ਥਣ ਟੁੱਟ ਗਏ, ਇੱਕ ਤਾਂ ਟੁੱਟ ਗਿਆ ਵਿਚਾਲੋਂ, ਇੱਕ ਆਹ ਹੋ ਗਿਆ ਖੜ ਗਿਆ, ਵੇਚਣੀ ਪੈ ਗਈ ਮੈਨੂੰ।
ਹਾਂ, ਓਕੇ, ਆ ਝੋਟੀ ਵੇਚਣੀ ਪੈਗੀ, ਉਹਦਾ ਕੱਟਾ ਹੈ।
ਹਾਂ ਹਾਂ, ਉਹਦਾ ਇਹਦਾ ਪਿਓ ਬਾਈ ਉਹ ਗੋਪੀ ਬੰਨ ਛੋਟੇ ਨੇ ਛੋਟੇ ਨਾਲ ਡਾਕਟਰ ਨਹੀਂ ਉਹ, ਹਾਂ ਹਾਂ, ਉਹ ਵਿਚਾਰਾ ਉਹ।
ਤੇ ਇਹਦੇ ਇਹਦੇ ਪਿਓ ਦਾ ਪਤਾ ਕੋਈ? ਅੱਛਾ, ਉਹ ਗੋਪੀ ਡਾਕਟਰ ਜਗਜੀਤ ਵਾਲਾ, ਠੀਕ ਹੈ, ਗੋਪੀ ਦਾ, ਠੀਕ ਹੈ। ਹਾਂ, ਨਹੀਂ ਨਹੀਂ, ਸੋਹਣਾ ਵੀ ਹੈ ਬਾਈ, ਦੇਖਣ ਨੂੰ ਵੀ ਇਹ ਲੱਗਦਾ।
ਹਾਂ ਵਧੀਆ। ਹਾਂ ਹਾਂ,
ਇੱਕ ਚੀਜ਼ ਹੋਰ ਆ, ਉਧਰੋਂ ਕੱਢ ਕੇ ਲਿਆਓ ਮਾੜਾ ਜਿਹਾ।
ਆ ਤੇ
ਦੇਖੋ ਵੀ ਮਿੱਤਰੋ, ਵਾਹ ਜੀ, ਦੇਖੋ ਕੋਈ ਕਮੀ ਨਹੀਂ ਕੱਟੇ ਦੇ ਵਿੱਚ ਤੇ ਬਹੁਤ ਸੋਹਣਾ। ਇਹ ਕਿੰਨੇ ਟਾਈਮ ਦਾ ਹੋ ਗਿਆ?
ਇਹ ਵੀ ਡੇਢ ਸਾਲ।
ਅੱਛਾ ਬਈ, ਇਕੱਠੀਆਂ ਦਾ ਦੋ ਕੁ ਦਾ ਸੂਆ, ਜਿਵੇਂ ਇਕੱਠੀਆਂ ਜਿਵੇਂ ਉਹ ਸੂਪੀਆਂ, ਉਦੋਂ ਬਾਅਦ ਆਹ ਸੂਪੀਆਂ, ਬਾਅਦ ਆਹ ਵੀ ਬਈ ਉਹੀ ਮਹੀਨੇ ਸੂਪਾਂ।
ਹਾਂ ਹਾਂ ਹਾਂ, ਬਸ ਦਸ ਵੀਹ ਦਿਨਾਂ ਦਾ ਆਪਸੀ ਫਰਕ ਹੁੰਦਾ ਹੈ। ਹਾਂ, ਐਤਕੀ ਤਾਂ ਮੈਂ ਤੁਹਾਨੂੰ ਥੋੜਾ ਫਰਕ ਪੈ ਗਿਆ ਮੇਰਾ, ਨਹੀਂ ਅੱਗੇ ਇਹ ਬੱਚਾ ਛਣ ਗਿਆ ਤੀ ਇਹਦਾ।
ਓਕੇ ਓਕੇ, ਇਧਰ ਦੇਖੋ ਇੱਕ ਵਾਰੀ ਮੇਰੇ ਕੰਨੀ ਨੂੰ, ਇਹ ਤੋਂ ਫੋਟੋ ਵੀ ਕੱਢ ਕੇ ਇੱਥੇ ਲਾਵਾਂਗੇ ਹੈਂ, ਤਾਂ ਬਹੁਤ ਸੋਹਣੀ ਆਉਂਦੀ ਆ।
ਹਾਂ,
ਤੇ ਉਸ ਤੋਂ ਬਾਅਦ ਆਪਣੀ ਇਹ ਝੋਟੀ ਆ, ਕਿੰਨਾ ਟਾਈਮ ਰਹਿ ਗਿਆ ਇਹਦੇ ਸੂਣ 'ਚ? ਵੱਡੇ ਭਾਈ ਇੱਕ ਚੀਜ਼ ਹੋਰ ਆ, ਬਾਈ ਨੇ ਜਿਹੜੀਆਂ ਦੇਣੀਆਂ ਚਾਰੇ ਆ, ਤਾਂ ਝੋਟੀ ਦਾ ਵੈਸੇ ਤੁਹਾਨੂੰ ਦਿਖਾਉਣ ਵਾਸਤੇ ਨਾਲ ਹੀ ਬਾਹਰ ਮੌਕੇ ਤੇ ਨਵਾ ਕੇ ਬੰਨਤੀ ਸੀ, ਟਰਾਈ ਕੀਤੀ ਵੇ ਬਾਈ ਦੀ। ਤੇ ਬਾਈ ਇਹ ਮੱਝ ਜਿਹੜਾ ਦੁੱਧ ਕਿੰਨਾ ਦੇ ਦਿੰਦੀ ਹੈ?
ਇਹਦੇ ਬਾਈ ਲੀਟਰ ਦੁੱਧ ਦੇ ਨੇ ਬਾਈ ਇਹਦੇ ਤਾਂ।
ਇਹ ਬਾਈ ਲੀਟਰ ਦੁੱਧ ਹੈ।
ਹਾਂ ਹਾਂ, ਇਹਦੇ ਸੱਤ ਮਹੀਨੇ ਰਹਿ ਗਏ।
ਤੇ ਇਹਦੇ 'ਚ ਕਿੰਨਾ ਟਾਈਮ ਰਹਿ ਗਿਆ ਹੁਣ ਸੂਣ 'ਚ? ਇਹਦੇ ਸੱਤ ਮਹੀਨੇ ਰਹਿ ਗਏ। ਇਹ ਵੀ ਬਹੁਤ ਡਬਲ ਤੇ ਬਹੁਤ ਸੋਹਣੀ ਮੱਝ ਆ ਬਾਈ, ਬੇਲ ਬਹੁਤ ਤਕੜੀ ਆ ਬਾਈ ਇਹਦੀ।
ਇਹ
ਬਾਈ ਆ ਚੱਕ ਕੇ ਦਿਖਾਈ ਮਾਸ, ਦੇਖਣ ਨੂੰ ਅਗਲਾ ਕਹਿੰਦਾ ਬਈ ਬਾਈ ਮੋਟੀ ਕਰੀ ਬੈਠਾ ਬਾਈ, ਮਾਸ ਦੇਖੋ ਕਿੰਨਾ ਬਰੀਕ ਹੈ। ਚਲੋ ਸਮਾਈ ਦਾ ਕਹਿੰਦੇ ਹੁੰਦਾ ਚੰਗੀ ਹੁੰਦੀ ਹੈ, ਸੂਣ ਤੋਂ ਪਹਿਲਾਂ ਜਿੰਨਾ ਕੁ ਪਸ਼ੂ ਤਕੜਾ ਉਹਨਾਂ ਕੁ ਦੁੱਧ ਜ਼ਿਆਦੇ ਵਧੀਆ ਦੇ ਦਿੰਦਾ। ਤੇ ਇਹਦੇ 'ਚ ਕਿੰਨਾ ਟਾਈਮ ਦਾ ਸਹੀ ਰਹਿ ਗਿਆ?
ਇਹਦੇ ਸੱਤ ਮਹੀਨੇ ਰਹਿ ਗਏ ਬਾਈ।
ਸੱਤ ਮਹੀਨੇ ਹੋ ਗਏ, ਤਿੰਨ ਮਹੀਨੇ ਰਹਿ ਗਏ ਜਾਣੀ ਕਿ।
ਆ ਤਿੰਨ ਮਹੀਨੇ ਗੱਭ ਨੂੰ ਹੋਏ ਨੇ ਇਹਨੂੰ।
ਅੱਛਾ, ਤਿੰਨ ਮਹੀਨੇ ਗੱਭ ਨੂੰ ਹੋਇਆ, ਜਾਣੀ ਕਿ ਡਰਾਈ ਪਹਿਲਾਂ ਹੋ ਗਿਆ ਇੱਥੇ।
ਹਾਂ, ਇਹ ਬੱਚਾ ਛਣ ਗਿਆ ਤੀ ਇਹਦਾ, ਬੱਚਾ ਛਣ ਗਿਆ ਤੀ।
ਓਕੇ, ਬੱਚਾ ਸਣ ਗਿਆ ਜੀ, ਫਿਰ ਉਹਦਾ ਦੁੱਧੋਂ ਹੋ ਗਿਆ। ਓਕੇ ਓਕੇ,
ਹਾਂ, ਦੁਬਾਰੇ ਫੇਰ ਹੁਣ ਦਵਾਈ ਦਵਾਈ ਰਖਾ ਕੇ ਫੇਰ ਉਹ ਤੋਂ ਬਾਅਦ ਫੇਰ ਗੱਭਣ ਕਰਾਈ।
ਫੇਰ ਗੱਭਣ ਕਰਾਈ ਹੈ। ਠੀਕ ਹੈ ਜੀ, ਚਲੋ ਜੀ, ਪ੍ਰਮਾਤਮਾ ਭਲੀ ਕਰੇ।
ਆਹ ਬੱਚੀ ਇਹਦੀ ਹੈ।
ਤਾਂ ਬਾਕੀ ਬਾਈ ਵੀ ਫੱਕਰ ਸੁਭਾਅ ਦੀ ਆ ਬਾਈ। ਅੱਛਾ, ਜਿਹੜੀ ਆਹ ਕੱਟੀ ਹੈ ਇਹ ਉਸੇ ਦੀ ਆ ਬਾਈ।
ਹਾਂ ਹਾਂ, ਇਸੇ ਮੈਂ ਇਸ ਦੀ ਆ ਬੱਚੀ ਇਸੇ ਦੀ ਹੈ। ਆ ਮੈਂ ਇਸ ਦੇ ਨੇ ਉਹ ਕੱਟੀ ਕੱਟਾ ਉਹ ਛੋਟੀ ਹੈ ਜੀ।
ਓਕੇ ਜੀ, ਇਹ ਮੈਂ ਦੇ ਨਾਲ ਇਹ ਪਰਸੋਂ ਹੀ ਸੂਈ ਆ ਹਨਾ।
ਹਾਂ, ਪਰਸੋਂ ਸੀ।
ਠੀਕ ਆ, ਹੁਣ ਤਾਂ ਇਹ ਵੀ ਬੁੱਢੀ ਹੋ ਚੱਲੀ।
ਹਾਂ,
ਤੇ ਇਹਦੇ ਮਗਰ ਕੱਟੀ ਕਿਹੜੇ ਦੀ ਆਈ ਹੈ?
ਇਹ ਬਾਈ ਆਪਣੇ ਲਵੇ ਹੈਗਾ ਤੀ ਪਹਿਲਾਂ ਬੱਚਾ ਇੱਕ, ਹਾਂ ਲੈ ਗਿਆ ਤੀ ਕੋਈ ਮਿੱਤਰ ਪਿਆਰਾ, ਉਹ ਉਹਦੀ ਹੈ।
ਓਕੇ, ਅੱਛਾ ਉਹਦੀ ਆਈ ਹੈ, ਠੀਕ ਹੈ।
ਹਾਂ
ਥਣ ਥੁਣ ਬਹੁਤ ਸੋਹਣਾ, ਆਟਰ ਊਟਰ ਬਹੁਤ ਸੋਹਣਾ ਬਾਈ ਹਨਾ।
ਹਾਂ ਹਾਂ ਹਾਂ,
ਬਸ ਉਹ ਤੋਂ ਬਸ ਨਾ, ਹਾਂ ਹਾਂ, ਦਬਾ ਦੇ ਗੇੜਾ ਮਾੜਾ ਜਿਹਾ ਖੋਲ ਲਾ, ਸੋਹਣੀਆਂ ਦਿਖਾ ਦੀ ਆਪਾਂ।
ਖੋਲਾਂ।
ਤਾਂ ਇਹ ਹਜੇ ਤੀਜਾ ਦਿਨ ਹੋਇਆ ਸੀ, ਬਾਈ ਕਹਿੰਦਾ ਤਾਂ ਨਹੀਂ ਨਮਾਈ, ਪੰਜਵੇਂ ਇੱਕ ਦਿਨ ਨਮਾਈ ਦੀ ਆ। ਮੈਂ ਕਿਹਾ ਇਹ ਵੀ ਗੱਲ ਜਮਾਂ ਸਹੀ ਹੈ, ਠੰਡ ਦਾ ਟਾਈਮ ਹੁਣ ਇੱਕ ਦੋ ਦਿਨ ਨਾਲ ਠੰਡ ਘਟੀ ਜਾਂਦੀ ਹੈ। ਤਾਂ ਨਾਲੇ ਆਹ ਦੇਖ ਸਕਦੇ ਆ ਤੁਸੀਂ।
ਲਓ ਜੀ, ਦੇਖੋ, ਲੈ ਚਲੋ ਬਾਈ ਉਧਰ ਨੂੰ, ਜਦੋਂ ਜਾਊਗੀ ਨਾ ਬਾਹਰ ਹੀ ਬੰਨੋਗੇ ਕਿਰਾਂ?
ਬਾਹਰ ਹੀ ਬੰਨ੍ਹਦੇ।
ਹਾਂ, ਉਧਰ ਜਾਂਦੇ। ਲਓ ਜੀ, ਮੱਝ ਇਹ ਵੀ ਸੋਹਣੀ ਹੈ, ਤਾਂ ਚਲੋ ਉਮਰ ਦੇ ਵਿੱਚ ਹੋ ਜਾਂਦੀ ਹੈ ਹਨਾ, ਉਹ ਗੱਲ ਵੱਖਰੀ ਹੈ। ਤੇ ਆਰਡਰ ਊਡਰ ਤੇ ਥਣ ਥੁਣ ਦੇਖੋ, ਐਂ ਜਿਵੇਂ ਪ੍ਰੋਪਰ ਮੁੱਠੀ ਵਾਲਾ ਥਣ। ਤਾਂ ਇਹ ਕਈ ਚੀਜ਼ਾਂ ਹੁੰਦੀਆਂ, ਜਿਵੇਂ ਟਾਇਟ ਆਰਡਰ ਦੇ ਵਿੱਚ ਬਰੀਡਿੰਗ ਕਰਨੀ ਹੈ ਹੁਣ, ਜਿਵੇਂ ਅੱਗੇ ਡਾਕਟਰ ਵੀ ਆਪਣੇ ਕਹਿੰਦਾ ਵੀ ਟਾਇਟ ਆਰਡਰ 'ਚ ਥੋੜ੍ਹੀ ਮਟੈਟਸ ਘੱਟ ਪੈਂਦੀ ਹੈ, ਤਾਂ ਚੱਲ ਆਪਣਾ ਸਾਰਿਆਂ ਦਾ ਜ਼ੋਰ ਹੀ ਇਹ ਦਿੱਤਾ ਹੁੰਦਾ ਵੀ ਆਰਡਰ ਦਿਖਾਈਏ, ਕੱਲਾ ਆਰਡਰ ਦਿਖਾਉਣ ਨਾਲ। ਤਾਂ ਬਾਕੀ ਆ ਕੱਟੀ ਤੁਹਾਨੂੰ ਅੰਦਰ ਹੀ ਖੜੀ ਦਿਖਾਉਣੇ ਆ। ਇੱਕ ਬਾਈ ਕੋਲੇ ਗਾਂ ਗਈ ਬਾਈ ਤੇਈ ਲੀਟਰ ਦੁੱਧ ਵਾਲੀ ਜੀ। ਤਾਂ ਬਾਕੀ ਇਹ ਕੱਟੀ ਬਹੁਤ ਜ਼ਿਆਦਾ ਸੋਹਣੀ ਤੇ ਵਧੀਆ ਤਿਆਰ ਕਰੀ ਜਾਂਦੇ। ਤੇ ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਸਾਲ ਦੀ ਹੋ ਗਈ, ਸਵਾ ਸਾਲ ਦੀ ਬਈ।
ਸਵਾ ਕੁ ਸਾਲ ਦੀ ਹੋ ਗਈ।
ਹਾਂ, ਸਵਾ ਕੁ ਸਾਲ ਦੀ, ਦੋ ਕੁ ਮਹੀਨੇ ਉੱਤੇ ਹੋ ਗਈ ਸਾਲ ਤੋਂ।
ਨਹੀਂ ਨਹੀਂ, ਬਹੁਤ ਬਹੁਤ ਸੋਹਣੀ ਹੈ ਇਹ ਵੀ, ਕੱਦ ਕਾਠ ਵੀ ਬਹੁਤ ਹੈ, ਤਾਂ ਤੁਸੀਂ ਕਰ ਸਕਦੇ ਆ ਚੈੱਕ। ਤਾਂ ਇਹ ਕਿਹੜੇ ਬੋਲਦੀ ਸੀ?
ਇਹ ਬਈ ਟੀਕਾ ਪਿਆ ਸਾਹਮਣੇ ਮੇਰੇ ਤਾਂ।
ਇਹ ਵੀ ਟੀਕਾ ਸਾਂਭ, ਅੱਛਾ ਟੀਕਾ ਤੂੰ ਲਿਖ ਕੇ ਸਾਂਭ ਲੈਣਾ। ਉਹ ਵੀ ਬਹੁਤ ਵਧੀਆ ਗੱਲ ਆ ਬਈ।
ਹਾਂ, ਇਹ ਤਾਂ ਧਰ ਦਿੰਦਾ ਮੈਂ ਉਹੀ ਚੱਕ ਕੇ ਟੀਕਾ ਰੱਖ ਦਿੰਦਾ ਮੈਂ।
ਤਾਂ ਬਾਕੀ ਬਾਈ ਦਾ ਨੰਬਰ ਤੁਹਾਨੂੰ ਪਤਾ ਦਿੱਤਾ ਵਾ ਜੀ, ਤਾਂ ਕਨੈਕਟ ਨੰਬਰ ਬਾਈ ਤਾਂ ਤੁਹਾਨੂੰ ਦੱਸ ਸਕਦੇ ਆ ਵੀ ਜਾਨਵਰ ਕੋਹੇਨੂਰ ਦੀ ਝੋਟੀ ਹੈ ਜੀ, ਤਾਂ ਨਾਲ ਬੂਰੀ ਝੋਟੀ ਹੈ, ਨਾਲ ਇਹ ਕੱਟਾ ਗਾ ਤੇ ਇੱਕ ਇਹ ਕੱਟਾ ਗਾ ਗੋਪੀ ਵਾਲਾ, ਠੀਕ ਹੈ। ਪੂਰੇ ਸਾਹਮਣੇ ਸਮਾਈ ਵਾਲੇ ਹੈਗੇ ਆ। ਤਾਂ ਝੋਟੀਆਂ ਵਾਲਾ ਤਾਂ ਤੁਹਾਨੂੰ ਪਤਾ ਹੀ ਹੈ, ਚਲੋ ਕੱਟੇ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਵਧੀਆ ਸਮਾਈ ਹੈ, ਚੰਗੀ ਗਰੋਥ ਹੈ। ਤਾਂ ਪਰ ਜਿਹੜੀ ਐਂਡ ਗੱਲਬਾਤ ਹੈ ਉਹ ਹੈਗੀ ਹੈ ਝੋਟੀਆਂ ਦੀ ਜੀ। ਤੁਸੀਂ ਆਹ ਦੇਖ ਸਕਦੇ ਆ ਕੋਹੇਨੂਰ ਵਾਲੀ, ਬਸ ਆਮ ਬੰਦਾ ਬਾਹਰ ਕੱਢਣ ਵਾਲਾ ਹੈ ਨਹੀਂ, ਤੇ ਬਰੀਡਿੰਗ ਵਾਲੀ ਤੁਸੀਂ ਐਂ ਦੇਖ ਸਕਦੇ ਆ ਤਣੋ ਮਨੋਂ ਤੁਸੀਂ ਦੇਖੋ ਜਿਹੜੀ ਪਾਲੀ ਵੀ ਝੋਟੀ ਹੈ। ਕਈ ਮਜਬੂਰੀਆਂ ਹੁੰਦੀਆਂ ਕਰਦੀਆਂ, ਜਿਹਦੇ ਕਰਕੇ ਆਪਾਂ ਨੂੰ ਇਹ ਚੀਜ਼ਾਂ ਦੇਣੀਆਂ ਪੈ ਜਾਂਦੀਆਂ। ਤਾਂ ਬਾਈ ਇੱਕ ਵਾਰੀ ਨੰਬਰ ਹੋਰ ਬੋਲਿਓ।
ਨੜਿਨਵੇਂ ਇੱਕ ਸੌ ਛਿਆਲੀ
ਨੜਿਨਵੇਂ ਇੱਕ ਸੌ ਛਿਆਲੀ
ਪਚਾਸੀ ਨੌ ਸੌ ਤਰਤਾਲੀ ਤਰਤਾਲੀ।
ਪਚਾਸੀ ਨੌ ਸੌ ਤਰਤਾਲੀ। ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਤਾਂ ਵੱਧ ਤੋਂ ਵੱਧ ਕਰਿਓ ਸ਼ੇਅਰ ਜੀ।